ਕਿੱਦਾਂ ਹੋਇਆ, ਕੀ ਹੈ?
ਮੱਸੇਵਾਲਾ ਜਿਹੜਾ ਐਕਸੀਡੈਂਟ ਹੋਇਆ ਨਾ, ਮੈਂ ਵੀ ਹੁਣੇ ਪਹੁੰਚਿਆ ਇੱਥੇ। ਜਿਹੜਾ ਇੱਥੇ ਲੋਕ ਆ ਜਾਂ ਜਿਹੜਾ ਮੁੰਡਾ ਚਲਾਉਂਦਾ, ਉਹ ਦੱਸਣ ਮੁਤਾਬਕ ਕਹਿੰਦਾ ਵੀ ਟਾਇਰ ਦਾ ਪੈਂਚਰ ਹੋਣ ਕਰਕੇ ਜਿਹੜਾ ਕਾਰ ਦਾ ਬੈਲੈਂਸ ਬਚ ਗਿਆ, ਜਿਹਦੀ ਸਾਰੀ ਕਾਰ ਜਿਹੜੀ ਹੈ ਨੁਕਸਾਨੀ ਗਈ ਹੈ ਤੇ ਬਾਕੀ ਆਪਣਾ ਉਹਦਾ ਮੁੰਡੇ ਦਾ ਬਚਾਅ ਹੋ ਗਿਆ। ਇਸ ਹਾਦਸੇ ਬਹੁਤ ਵਾਪਰਦੇ ਇਸ ਜਗ੍ਹਾ ਤੇ। ਅਸੀਂ ਪਹਿਲਾਂ ਵੀ ਕਹਿੰਦੇ ਵੀ ਇੱਥੇ ਕੱਟ ਹੋਣਾ ਚਾਹੀਦਾ, ਕੱਟ ਦੀ ਮੰਗ ਕਰਦੇ ਹਾਂ ਸਾਰੇ। ਮੈਂ ਸਾਰੀਆਂ ਪੰਚਾਇਤਾਂ ਨਾਲ ਵੀ ਗੱਲ ਕੀਤੀ, ਆਪਾਂ ਲਿਖ ਕੇ ਦੇ ਰਹੇ ਹਾਂ ਹੁਣ ਐਸਡੀਐਮ ਨੂੰ ਤੇ ਐਨਐਚਆਈ ਨੂੰ ਕਿ ਤਾਂ ਕਿ ਜਿਹੜਾ ਇੱਥੇ ਹੈ ਸਕੂਲ ਦੇ ਬੱਚਿਆਂ ਲਈ ਵੀ ਆਉਣਾ ਜਾਣਾ ਬੜਾ ਔਖਾ ਹੈ, ਕਿ ਜਿਹੜੀ ਹੈ ਸਰਵਿਸ ਰੋਡ ਦੋਨਾਂ ਪਾਸੇ ਜਿਹੜੀ ਬਣਨੀ ਚਾਹੀਦੀ ਹੈ ਜਾਂ ਕੋਈ ਓਵਰ ਬ੍ਰਿਜ ਜਾਂ ਅੰਡਰ ਬ੍ਰਿਜ ਜਿਹੜਾ ਇੱਥੇ ਬਣਨਾ ਚਾਹੀਦਾ। ਇਹ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ।
ਇਹ ਜਿਹੜੇ ਰੋਡ ਤੇ ਰੋਜ਼ ਦੀ ਰੋਜ਼ ਐਕਸੀਡੈਂਟ ਹੁੰਦੇ, ਕੱਲ ਵੀ ਇੱਥੇ ਬੇਅਰ ਹਾਊਸ ਦੋ ਬੱਚਿਆਂ ਦਾ ਐਕਸੀਡੈਂਟ ਹੋਇਆ ਗੱਡੀ ਨਾਲ, ਇੱਕ ਬੱਚਾ ਮਰ ਗਿਆ ਸਕੂਲ 'ਚ ਪੜ੍ਹਦੇ ਤੇ ਇੱਕ ਜ਼ਖਮੀ ਹੋ ਗਿਆ। ਤੇ ਉਹਦੇ ਪਹਿਲਾਂ ਚਾਰ ਪੰਜ ਦਿਨ ਪਹਿਲਾਂ ਮਿੱਸੇਵਾਲ ਦੇ ਮੋੜ ਹੋਇਆ, ਦੇਣ ਹੀ ਹੋਇਆ। ਇੱਥੇ ਰੋਜ਼ ਕੋਈ ਨਾ ਕੋਈ ਐਕਸੀਡੈਂਟ ਹੁੰਦਾ ਰੋਡ ਤੇ। ਅਸੀਂ ਇੱਥੇ ਮੰਗ ਕਰਦੇ ਹਾਂ ਪ੍ਰਸ਼ਾਸਨ, ਇੱਕ ਤਾਂ ਮਿੱਸੇਵਾਲ ਹਾਈ ਸਕੂਲ ਹੈ ਇੱਥੇ ਬੱਚਿਆਂ ਵਾਸਤੇ, ਬੱਚਿਆਂ ਦਾ ਆਉਣ ਜਾਣਾ ਕੋਈ ਰੋਂਗ ਸਾਈਡ ਸਾਈਡਾਂ ਦੇ ਇੱਥੇ ਕੱਟ ਹੋਣਾ ਚਾਹੀਦਾ ਸਕੂਲ ਵਾਸਤੇ। ਇਹ ਕਰ ਸਰਵਿਸ ਰੋਡ ਹੋਣਾ ਚਾਹੀਦਾ, ਕਿਆ ਓਵਰਫਲਾਈ ਪੁਲ ਹੋਣਾ ਚਾਹੀਦਾ ਆਉਣ ਜਾਣ ਵਾਸਤੇ। ਬੱਚੇ ਐਕਸੀਡੈਂਟ ਬਹੁਤ ਹੁੰਦੇ ਆ ਗੱਡੀ ਦਾ, ਹੁਣ ਰੋਡ ਤੇ ਚੱਲਦੀ ਦਾ ਟਾਇਰ ਫਟਿਆ, ਇੱਧਰ ਘੁੰਮ ਕੇ ਗੱਡੀ ਤੇ ਖੰਭੇ ਨਾਲ ਟਕਰਾ ਕੇ। ਇਹ ਹੈ ਵੀ ਬੱਚੇ ਦਾ ਜਾਂ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਤੇ ਅਸੀਂ ਇਹੀ ਮੰਗ ਕਰਦੇ ਹਾਂ ਕਿ ਇੱਥੇ ਸਕੂਲ ਦੇ ਵਿੱਚ ਸਕੂਲ ਹੋਣ ਕਰਕੇ ਇੱਥੇ ਕੱਟ ਹੋਣਾ ਲਾਜ਼ਮੀ ਹੈ।
ਇਹ ਟਾਇਰ ਫਟ ਗਿਆ ਤਾਂ ਜਾਂਦੇ ਜਾਂਦੇ।
ਅੱਛਾ, ਆਪਣਾ ਬਚਾਅ ਹੈ ਉਹਦਾ।